तुसी देख रहे हो मालवा एम बी टीवी ते मैं गुरविंद्र सिंह रोमी मनरेगा कामया वालों वक् वक् पिंड च्यूटिया लाके ਅੱਜ ਸਵੇਰੇ ਹੜਕੰਪ ਮੱਚ ਜਾਂਦਾ ਤੇ ਕਾਕੜਾਂ ਦੇ ਬੱਸ ਢੇ ਨਕੇ ਧਰਨਾ ਲਾ ਦਿੱਤਾ ਜਾਂਦਾ ਹੈ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਪਿੰਡ ਦੇ ਆਮ ਆਗੂ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਦੋਸ਼ ਲਾਏ ਜਾਂਦੇ ਨੇ ਦੋਸ਼ ਲਾਏ ਜਾਂਦੇ ਨੇ ਕਿ ਉਹਨਾਂ ਨੂੰ ਹੋਰ ਨਾਲ ਪਿੰਡਾਂ ਵਿੱਚ ਭੇਜ ਦਿੱਤਾ ਜਾਂਦਾ ਹੈ ਮਸਟਰ ਕੱਢਿਆ ਜਾਂਦਾ ਕਿਸੇ ਹੋਰ ਜਗ੍ਹਾ ਦਾ ਤੇ ਕੰਮ ਦੇ ਕਿਤੇ ਹੋਰ ਭੇਜ ਦਿੱਤਾ ਜਾਂਦਾ ਸੋ ਟੀਮ ਮਾਲਵਾ ਤੁਹਾਨੂੰ ਉੱਥੇ ਲੈ ਆਈ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਸਾਫ ਦਾ ਚੇਅਰਮੈਨ ਵੀ ਨਜ਼ਰ ਆ ਰਹੇ ਨੇ ਉੱਥੇ ਹੀ ਕੰਮੇ ਜਿਹੜੇ ਉਹ ਦੋਸ਼ ਲਾ ਰਹੇ ਨੇ ਤੁਹਾਨੂੰ ਉੱਥੇ ਦੇ ਚਲਦੇ ਆ ਇੱਕ ਵੀਡੀਓ ਵੀ ਵਰਨ ਹੋਈ ਹੈ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਆਮ ਆਦਮੀ ਪਾਰਟੀ ਦਾ ਆਗੂ ਧਰਨੇ ਦੇ ਵਿੱਚ ਪਹੁੰਚਦੇ ਤੇ ਧਰਨਾਕਾਰੀਆਂ ਵੱਲੋਂ ਪ੍ਰਦਰਸ਼ਨਕਾਰੀਆਂ ਵੱਲੋਂ ਵੀਡੀਓ ਬਣਾ ਕੇ ਉਹ ਵੀਡੀਓ ਵਾਰਨ ਹੁੰਦੀ ਹੈ ਤੇ ਲੋਕਾਂ ਤੱਕ ਪਹੁੰਚਦੀ ਹੈ ਤੁਹਾਨੂੰ ਉਹ ਵੀਡੀਓ ਵੀ ਦਿਖਾਉਨੇ ਆ ਤੇ ਸੁਣਾਉਨੇ ਆ ਕਿ ਦੋਸ਼ਵਾਏ ਜਾ ਰਹੇ ਨੇ ਉੱਥੇ ਹੀ ਭੁਪਿੰਦਰ ਸਿੰਘ ਬਰਖ ਪ੍ਰਧਾਨ ਨੇ ਉਹਨਾਂ ਦਾ ਕੀ ਕਹਿਵਾਇ ਤੁਹਾਨੂੰ ਉਹ ਵੀ ਸੁਣਾਉਨੇ ਆ ਮੁਬਾਰਕਬਾਦ ਸਾਡੀ ਸਰਕਾਰ ਮੁਬਾਰਕਬਾਦ ਸਾਡੀ ਸਰਕਾਰ ਮੁਬਾਰਕਬਾਦ ਮੁਬਾਰਕਬਾਦ ਸਾਡੀ ਸਰਕਾਰ ਮੁਬਾਰਕਬਾਦ ਬੋਲਣ ਦਾ ਤਰੀਕਾ ਹੁੰਦਾ ਈ ਜਨਾਨੀਆਂ ਕੀ ਜਨਾਨੀਆਂ ਬੋਲਣ ਦਾ ਥੋੜਾ ਹੁੰਦਾ ਆ ਕਹਿੰਦੇ ਹੋਰ ਮਰਦ ਜੀ ਜਾਨੇ ਬੈਠੇ ਨੇ ਹੋਰ ਕੀ ਕਹਿੰਦੇ ਨੇ ਇਹਨੂੰ ਕਿਹਾ ਜਨਾਨੀਆਂ ਜੀ ਤੁਹਾਨੂੰ ਕਹਿੰਦਾ ਤੂੰ ਦੇਖੋ ਮੈਂ ਪ੍ਰਿਤਪਾਲ ਸਿੰਘ ਗਿੱਲ ਸਾਬਕਾ ਸਰਪੰਚ ਕਾਕੜਾ ਸਾਬਕਾ ਚੇਅਰਮੈਨ ਪੰਚਾਇਤ ਸਮੂਹ ਸਾਬਕਾ ਮੈਂਬਰ ਜਿਲ੍ਹਾ ਪ੍ਰਿਸ਼ਦ ਮੈਨੂੰ 3-4 ਦਿਨ ਤੋਂ ਰਿਪੋਰਟਿੰਗ ਆ ਰਹੀ ਸੀ ਕਿ ਕੋਈ ਉਸ ਆਮ ਪਾਰਟੀ ਦੇ ਬੰਦੇ ਭਾਵੇਂ ਕਿ ਅਸੀਂ ਖੁਦ ਆਮ ਪਾਰਟੀ ਦੇ ਵਿੱਚ ਆ ਪਰ ਲੇਕਿਨ ਮੈਂ ਪਿੰਡ ਦੇ ਵਿੱਚ ਦਖਲ ਨਹੀਂ ਦਿੰਦਾ ਮੈਂ ਬਹੁਤ ਰਾਜਨੀਤਿਕ ਕੌਦੇ ਮਾਨ ਚੁੱਕਿਆ ਪਰ ਮੈਂ ਪਿੰਡ ਦਾ ਬਿਲਕੁਲ ਛੱਡਿਆ ਹੋਈ ਕੰਮ ਕਿ ਨਹੀਂ ਜੋ ਕੰਮ ਕਰਦੇ ਨੇ ਕਰ ਲੈਣ ਦਿਓ ਲੇਕਿਨ ਤਿੰਨ ਚਾਰ ਦਿਨ ਤੋਂ ਮੈਨੂੰ ਸ਼ਿਕਾਇਤਾਂ ਆ ਰਹੀਆਂ ਸੀ ਕਿਸੇ ਦਾ ਕਾਰਡ ਖੋਲਣਾ ਨਿਰਗੜ ਦਾ ਕਿਹਦੀ ਗੈਰਹਾਜ਼ਰੀ ਲਾਤੀ ਕਦੇ ਹਾਜ਼ਰੀ ਲਾਉਣ ਨਾਲ ਬਦਲਦੀ ਕਦੇ ਦੂਜੀ ਤੋਂ ਕਾਟਦਾ ਕਿਸੇ ਨਾ ਕਿਤੇ ਕੋ ਰਿਕਾਰਡ ਚੱਕਲੇ ਆ ਇਹ ਥੋੜਾ ਜਿਹਾ ਸਾਡੇ ਅਫਸਰ ਵਰਕਰਾਂ ਬੋਲੋ ਆਮ ਪਾਰਟੀ ਭਾਵੇਂ ਕੇ ਆਮ ਪਾਰਟੀ ਦਾ ਇਟ ਮੀਂਬਰ ਨਹੀਂ ਆ ਮੈਂ ਸਾਈਡ ਤੋਂ ਉਹਨਾਂ ਨੂੰ ਸਪੋਰਟ ਦਿੱਤੀ ਹੈ ਐਮਐਲਏ ਦੇ ਵਿੱਚ ਵੀ ਪਾਰਲੀਮੈਂਟ ਦੇ ਪਰ ਲੇਕਿਨ ਉਹ ਸ਼ਿਕਾਇਤਾਂ ਦੇ ਆਧਾਰ ਤੇ ਅਸੀਂ ਅੱਜ ਸਵੇਰੇ ਫੈਸਲਾ ਸਾਰੇ ਨਾਲ ਲੜਕੇ ਲੈ ਵੀ ਕੀ ਕੀਤਾ ਜਾਵੇ ਮੈਂ ਤਿੰਨ ਦਿਨ ਤੋਂ ਹੀ ਪ੍ਰਸ਼ਾਸਨ ਨੂੰ ਫੋਨ ਕਰ ਰਿਹਾ ਕਿ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ ਕਿਉਂਕਿ ਮੇਰਾ ਪਰਿਵਾਰ ਤਿੰਨ ਪੀੜੀਆਂ ਸਰਪੰਚੀ ਕੀਤੀ ਹੋਵੇ ਘਟੋ ਘਟ ਸਰਦਾਰ ਕਰਨੈਲ ਸਿੰਘ ਮੇਰੇ ਦਾਦਾ ਜੀ ਸਰਪੰਚ ਰਹੇ ਨੇ ਚੇਅਰਮੈਨ ਰਹੇ ਨੇ ਮੇਰੇ ਪਾਪਾ ਸਰਦਾਰ ਦਰਸ਼ਨ ਸਿੰਘ ਪਿੰਡ ਦੇ ਸਰਪੰਚ ਰਹੇ ਨੇ ਚੇਅਰਮੈਨ ਰਹੇ ਨੇ ਮੈਂ ਸਰਪੰਚ ਰਿਹਾ ਚੇਅਰਮੈਨ ਰਿਹਾ ਆ ਲੜਕੀਆਂ ਸਾਡੇ ਮਾਈਆਂ ਚਾਚੀਆਂ ਤਾਈਆਂ ਮੇਰੀਆਂ ਭੈਣਾਂ ਮੇਰੀਆਂ ੁਰਝਾਈ ਸ਼ਬਦ ਮੈਂ ਨਹੀਂ ਵਰਤਿਆ ਨਾ ਮੇਰੇ ਪਰਿਵਾਰ ਦੇ ਵਰਤੇ ਭੈਣਾਂ ਨੇ ਸਾਡੀਆਂ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਿਹੜਾ ਪਿੰਡ ਦਾ। ਕਦੇ ਇੱਥੋਂ ਚਲੋ ਉੱਥੇ ਭੱਜ ਜਾਓ ਇੱਥੇ। ਇਹ ਡਿਊਟੀ ਹੈਗੀ ਨਰੇਗਾ ਸੈਕਟਰੀ ਦੀ। ਨਰੇਗਾ ਸੈਕਟਰੀ ਜਾਂ ਮੌਕੇ ਦਾ ਸਰਪੰਚ ਜਾਂ ਮੈਂਬਰ ਪੰਚਾਇਤ। ਐਸ ਟਾਈਮ ਪ੍ਰਬੰਧਕ ਲੱਗੇ ਹੋਏ ਨੇ। ਨਾ ਤਾਂ ਪ੍ਰਬੰਧਕ ਪੰਡਾ ਰਿਹਾ ਨਾ ਸੈਕਟਰੀ ਆ ਰਿਹਾ। ਇੱਥੇ ਮੇਰੇ ਵਰਗੇ ਪਖਲੰਡੂ ਲੋਕ ਜੇ ਮੈਂ ਆ ਕੇ ਬਿਨਾਂ ਮਜ਼ੇ ਇਹਨਾਂ ਨੂੰ ਧੱਕਾ ਕਰਾਂ ਫਿਰ ਮੈਨੂੰ ਕਦੋਂ ਯਰਨਗੇ ਲੋਕ। ਮੈਂ ਕਹਾਂ ਲੂੰ ਇਹਨਾਂ ਨੂੰ ਕੋ ਮੇਰੇ ਖੇਤ ਵਾਲੀ ਪਈ ਸਮਾਰਿਓ। ਅੱਜ ਟੋਬਾ ਸਮਾਰਦੋਂ ਕਿਉਂ? ਪ੍ਰਸ਼ਾਸਨ ਜੋ ਪ੍ਰਬੰਧਕਾ ਕਰੇ। ਅਸੀਂ ਪੋਲੀਟਿਕਲ ਲੋਕ ਜਰੂਰ ਆ ਪਰ ਸਾਡਾ ਪੋਲੀਟਿਕਲ ਇਹ ਨਹੀਂ ਕਿ ਅਸੀਂ ਪ੍ਰਸ਼ਾਸਨ ਦੇ ਵਿੱਚ ਦਖਲ ਦੇ ਬਤੌਰ ਚੇਅਰਮੈਨ ਵੀ ਮੈਂ ਪ੍ਰਸ਼ਾਸਨ ਦਖਲ ਬਿਣਾ ਬਤਲ ਨਹੀਂ ਦਿੱਤਾ ਨਾ ਮੈਂ ਪਿੰਡ ਦੇ ਵਿੱਚ ਦਖਲ ਦੇਣ ਦੇਵਾ ਕਿਸੇ ਭਾਵੇਂ ਮੇਰੀ ਪਾਰਟੀ ਐ ਐਮਐਲ ਸਾ ਮੇਰੇ ਰਿਸ਼ਤੇਦਾਰ ਨੇ ਇਮਾਨਦਾਰ ਨੇ ਓਕੇ ਨੇ ਉਹਨਾਂ ਨਾਲ ਮੇਰੇ ਨਾਲ ਗੱਲ ਵੀ ਹੋਏ ਫੋਨ ਤੇ ਇਹਨਾਂ ਬੀਬੇ ਨਾਲ ਵੀ ਗੱਲ ਕਰਾਈ ਉਹ ਕਹਿੰਦੇ ਮੇਰੇ ਵੱਲੋਂ ਨਹੀਂ ਹੈ ਪਰ ਲੇਕਿਨ ਕੁਝ ਚਿਹਤੇ ਨੌਂ ਵਰਤ ਕੇ ਨਜਾਇਜ਼ ਨੇ ਤੰਕਰ ਆਜੀ ਹੁਣ ਤੁਸੀਂ ਅਨਮੱਥੇ ਸਮੇਂ ਇਥੇ ਰੋੜਾ ਸਾਡਾ ਕੋਈ ਅਨਮੱਥੇ ਸਮਝ ਨਹੀਂ ਅਸੀਂ ਸਮਝ ਰਿਹਾ ਕਿਸੇ ਨੇ ਮਰੀਜ਼ ਨੇ ਮਿਲਣਾ ਕੋਈ ਦਵਾਈ ਲੈਣ ਜਾ ਰਿਹਾ ਵੈਸੇ ਅਸੀਂ ਦੁੱਖ ਮਹਿਸੂਸ ਕਰਦਾ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਸਾਰੇ ਭੈਣਾਂ ਨੂੰ ਵੀ ਇੱਕ ਰਸਤਾ ਖੋਲ ਦਿੱਤਾ ਜਾਵੇ ਕਿਉਂਕਿ ਬਤੌਰ ਕਿਸਾਨ ਜੁਨੀ ਅਸੀਂ ਦਿੱਲੀ ਦੇ ਅੰਦਰ ਵੀ ਅੱਜ ਖਨੌਰੀ ਵਾਟਰ ਦੇ ਵੀ ਕੱਲ ਉਚਾਣੇ ਹਰੇਣੀ ਦੇ ਅੰਦਰ ਵੀ ਪਰ ਅਸੀਂ ਰਸਤੇ ਖਾਲੀ ਕਰਕੇ ਰਾਜੀ ਹਾਂ ਇੱਕ ਪਾਸਿਓਂ ਮੈਂ ਇਹਨਾਂ ਨੂੰ ਬੇਨਤੀ ਕੀਤੀ ਤਾਂ ਨਹੀਂ ਵੇਰ ਲੈ ਮੇਰੀ ਗੱਲ ਮੰਨੀ ਮੈਂ ਇੱਕ ਰਸਤਾ ਇਹਨਾਂ ਨੂੰ ਕੋਈ ਖੋਲ ਦੀ ਆਉਣ ਜਾਣ ਦੀ ਸਪੈਰੇ ਪ੍ਰਸ਼ਾਸਨ ਨਾਲ ਮੇਰੀ ਗੱਲ ਹੋ ਗਈ ਪ੍ਰਸ਼ਾਸਨ ਦੇ ਬਾਰ ਬਾਰ ਫੋਨ ਆਇਆ ਉਹ ਕਹਿੰਦੇ ਅਸੀਂ ਗਲਤ ਹੋਟਨਾ ਕਰਕੇ ਰਹਿ ਚੀਆ ਜੋ ਇਹਨਾਂ ਦੇ ਮਸਲੇ ਨੇ ਉਹ ਗੱਲ ਮੈਂ ਨਹੀਂ ਕਰਨੀ ਉਹ ਗੱਲ ਇਹਨਾਂ ਨੇ ਕਰਨੀ ਆ ਇਹਨਾਂ ਦਾ ਮੈਂ ਵਕੀਲ ਆ ਉਤਰਨੇ ਦੀ ਅਗਲੀ ਰੂਪਰੇ ਕਾਜੀ ਰੂਮਰੇ ਕਾਤਾ ਜੀ ਇੱਥੇ ਫਿਰ ਅੱਜ ਮੈਂ ਅਧਰ ਰਸਤਾ ਖਾਲੀ ਕਰਾਉਣ ਜਾਣ ਜਾ ਰਿਹਾ ਨਹੀਂ ਹੋਊ ਤਾਂ ਬੈਠੇ ਫਿਰ ਬੰਗਸਾਰਾ ਕਰਨ ਕੋਈ ਪ੍ਰਸ਼ਾਸਨ ਇਹ ਗੱਲ ਸਮਝ ਰਿਹਾ ਠੀਕ ਹੈ ਕਦੇ ਇਹਨਾਂ ਨੂੰ ਮਿਲਿਆ ਫੇਰ ਅਧਿਕਾਰੀ ਐਮਐਲ ਸਾਹਿਬ ਦਾ ਐਮਐਲ ਸਾਹਿਬ ਦੇ ਹਸਪੈਂਡ ਦਾ ਬੀਡੀਪੀਓ ਸਾਹਿਬ ਦਾ ਐਸਿਕਪੀਓ ਸਾਹਿਬ ਦੇ ਫੋਨ ਮੇਰੇ ਕੋਲ ਆ ਚੁੱਕੇ ਨੇ ਆ ਰਹੇ ਨੇ ਤੇ ਮਸਲਾ ਉਹ ਕਹਿੰਦੇ ਸੀ ਹੱਲ ਕਰਾਂਗੇ ਮਸਲਾ ਹੱਲ ਹੋ ਮੈਨੂੰ ਯਕੀਨ ਆ ਕਿਉਂਕਿ ਮੈਂ ਸੱਤ ਜਫੇ ਬੰਦੀਆਂ ਦਾ ਪੰਚਾਇਤ ਡਿਪਾਰਟਮੈਂਟ ਦੇ ਅੰਦਰ ਕਨਵੀਨਰ ਵੀ ਰਿਹਾ ਹਾਂ ਮਸਲੇ ਹੱਲ ਹੋਣਗੇ ਆਉਣ ਅਸੀਂ ਟੇਬਲ ਤੇ ਬਹਿ ਕੇ ਗੱਲ ਕਰਨੇ ਰਾਜੀ ਆਂ ਸਾਰਨਾ ਸਾਡਾ ਉਦੋਂ ਮਜਬੂਰੀ ਹੈ ਜਦੋਂ ਸਾਡੇ ਨਾਲ ਕੋਈ ਅਧਿਕਾਰੀ ਗੱਲ ਨਹੀਂ ਕਰਦਾ ਸੱਲਵਤ ਤਿਆਰ ਹੋ ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ ਕੋਈ ਵੱਲੋਂ ਕੋਈ ਆਇਆ ਹਾਂ ਹਾਂਜੀ ਫੋਨ ਆ ਗਿਆ ਪਰ ਲੇਕਿਨ ਸਾਹਮਣੇ ਕੋਈ ਨਹੀਂ ਜੀ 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 ਇਹ ਠੀਕ ਹੈ ਕਿ ਨਹੀਂ ਮੇਰਾ ਨਾਮ ਨਾਜਰ ਸਿੰਘ ਪਿੰਡ ਕਾਕੜਾ ਅੱਜ ਕਾਕੜਾ ਦੇ ਵਿੱਚ ਕੰਮ ਲਗਾਏਗਾ ਤੁਹਾਡੇ ਹਾਂਜੀ ਅੱਜ ਕੰਮ ਲਗਾਏਗਾ ਅੱਜ ਧਰਨਾ ਇਸ ਕਰਕੇ ਲਗਾਇਆ ਗਿਆ ਮੈਂ ਕਿਉਂਕਿ ਇਸ ਬਲਾਕ ਦਾ ਕਿਸਾਨ ਯੂਨੀਅਨ ਦਾ ਪ੍ਰਧਾਨ ਵੀ ਹਾਂ ਤਾ ਇਸਕਾਰਕੇ ਸਾਬਕਾ ਦੋ ਵਾਰ ਪੰਚਾਂ ਸਰਪਾ ਸਰਪੰਚ ਵੀ ਸਾਬਕਾ ਇਹ ਜਿਹੜਾ ਮੈਂ ਸਮਾਜ ਦਲਤ ਸਮਾਜ ਦੇ ਵਿੱਚੋਂ ਮੈਂ ਵੀ ਆਉਣਾ ਇੱਕ ਮਹੀਨੇ ਤੋਂ ਉਤੋਂ ਇਹ ਸਾਰੇ ਲੋਕ ਮੇਰੇ ਕੋਲ ਵਿੱਚ ਸ਼ਿਕਾਇਤਾਂ ਲੈ ਕੇ ਆ ਰਹੇ ਕਿ ਸਾਨੂੰ ਬਹੁਤ ਹਰਾਸ਼ਮੈਂਟ ਕੀਤੀ ਜਾ ਰਹੀ ਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਇੱਥੇ ਵੀਡੀਓ ਆਵੇ ਫੈਕਟਰੀ ਆਵੇ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਆਵੇ ਉਹ ਆਪਣਾ ਕਰ ਸਕਦਾ ਜਿੱਥੇ ਦਾ ਮਾਸਟਰ ਆਲ ਨਿਕਲਦਾ ਉੱਥੇ ਕੰਮ ਕਰਵਾਇਆ ਜਾਵੇ ਮਿਸਟਰ ਆਲ ਕਿਤੇ ਤਾਂ ਹੁੰਦਾ ਕੰਮ ਤੇ ਕਿਤੇ ਭੇਜਿਆ ਜਾਂਦਾ ਇਸ ਕਰਕੇ ਕਿ ਜੇ ਪ੍ਰਸ਼ਾਸਨ ਦਾ ਕੋਈ ਵੀ ਮੰਨ ਲੋ ਹਦਾਇਤ ਆਉਂਦੀ ਆ ਉਸ ਨੂੰ ਅਸੀਂ ਮੰਨਣ ਨੂੰ ਤਿਆਰ ਆ ਪਰ ਕਿ ਜਿਹੜਾ ਕਿ ਬਿਨਾਂ ਗੱਲ ਤੋਂ ਜਿਹੜਾ ਕੋਈ ਨਾ ਸਰਪੰਚ ਨਾ ਪੰਚ ਨਾ ਸਰਪੰਚ ਨਾ ਕੋਈ ਅਹੁਦਾ ਉਹ ਆ ਕੇ ਇੱਕ ਡੰਗਰਾ ਵਾਂਗੂ ਜਾ ਕੇ ਇੱਥੋਂ ਇੱਥੇ ਦਾ ਨਿਕਲਿਆ ਹੁੰਦਾ ਮਿਸਟਰ ਆਲ ਭੇਜ ਦਿੰਦੇ ਆ ਫੈਜਗੜ ਫੈਜਗੜ ਉਧਰ ਕਦੇ ਛਿੱਟਾਂ ਵਾਲੇ ਭੇਜ ਦਿੰਦੇ ਆ ਇਸ ਕਰਕੇ ਕਿ ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਹਰਾਸ਼ਮੈਂਟ ਕੀਤੀ ਜਾ ਰਹੀ ਆ ਇੱਕ ਮਹੀਨੇ ਤੋਂ ਮੈਨੂੰ ਇਹ ਸੀਗਾ ਮੈਂ ਪਹਿਲਾਂ ਵੀ ਗੱਲ ਕੀਤੀ ਆ ਆਪਣਾ ਜਿਹੜੇ ਜ਼ਿੰਮੇਵਾਰ ਲੋਕ ਆ ਵੀ ਇਦਾਂ ਨਾ ਤੁਸੀਂ ਗਰੀਬ ਲੋਕਾਂ ਨਾਲ ਕਰੋ ਦੇਖੋ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਕਦੇ ਕਾਲੀ ਬਣ ਕੇ ਕਦੇ ਕਾਂਗਰਸ ਬਣ ਕੇ ਕਦੇ ਆਮ ਬਣ ਕੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਪਰ ਸਾਨੂੰ ਤਾਂ ਇਸੇ ਸਮਾਜ ਦੇ ਵਿੱਚ ਰਹਿਣਾ ਇਸੇ ਪਿੰਡ ਦੇ ਵਿੱਚ ਰਹਿਣਾ ਸਾਨੂੰ ਇੱਕ ਇਨਸਾਨੀਅਤ ਤੌਰ ਤੇ ਸਾਨੂੰ ਇਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਕਿ ਸਾਡਾ ਬਣਦਾ ਹੈ ਫੇਰ ਪ੍ਰਸ਼ਾਸਨ ਵੱਲੋਂ ਜੇ ਇਹ ਮਨਜ਼ੂਰ ਕਰਵਾ ਸਕਦੇ ਆ ਜਾਂ ਕਰ ਸਕਦੇ ਆ ਪਿੰਡ ਦੇ ਵਿੱਚ ਕੰਮ ਲਿਆ ਸਕਦੇ ਆ ਸਾਨੂੰ ਉਹ ਕਰਨਾ ਚਾਹੀਦਾ ਆ ਆਖਰ ਇਹ ਕੀ ਉਲਟ ਕਰਦੇ ਆ ਗਰੀਬ ਲੋਕਾਂ ਨੂੰ ਹਰਾਸ਼ਮੈਂਟ ਕਰਦੇ ਆ ਤੰਗ ਪਰੇਸ਼ਾਨ ਤਾਂ ਇਸ ਕਰਕੇ ਕੀਤਾ ਜਾਂਦਾ ਕਿ ਮਸਟਰੋਲ ਕਿਤੇ ਦਾ ਨਿਕਲਦਾ ਭੇਜਦੇ ਕਿਤੇ ਆ ਜੋ ਉੱਥੇ ਚਲੇ ਜਾਂਦੇ ਆ ਉੱਥੇ ਕਹਿੰਦੇ ਆ ਤੁਹਾਡੀ ਹਾਜ਼ਰੀ ਨਹੀਂ ਲੱਗਦੀ ਤਾਂ ਉਹ ਉਥੋਂ ਪਰੇਸ਼ਾਨ ਹੋ ਕੇ ਆ ਜਾਂਦੇ ਆ ਵੀ ਸਾਡਾ ਕੰਮ ਕਰੇ ਦਾ ਫਾਇਦਾ ਕੀ ਜੇ ਸਾਡੀ ਹਾਜ਼ਰੀ ਨਹੀਂ ਪੈਣੀ ਇਸ ਕਰਕੇ ਇਹਨਾਂ ਨੂੰ ਕਦੇ ਕਿਤੇ ਭੇਜਿਆ ਜਾਂਦਾ ਕਦੇ ਕਿਤੇ ਭੇਜਿਆ ਜਾਂਦਾ ਹਾਜ਼ਰੀ ਤੋਂ ਜਿਹੜੀਆਂ ਕੁੜੀਆਂ ਹਾਜ਼ਰੀ ਲਾਉਂਦੀਆਂ ਉਹਨਾਂ ਨੂੰ ਰੋਕਿਆ ਜਾਂਦਾ ਵੀ ਤੁਸੀਂ ਹਾਜ਼ਰੀ ਨਹੀਂ ਲਾਉਣੀ ਇਸ ਕਰਕੇ ਇਦਾਂ ਕਰਕੇ ਬਹੁਤ ਜ਼ਿਆਦਾ ਪ੍ਰਸ਼ਾਸਨ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਨੂੰ ਇਸ ਕਰਕੇ ਪੂਰੇ ਸਮਾਜ ਨੇ ਅੱਜ ਸਾਡੇ ਤੱਕ ਪਹੁੰਚ ਕਰੀ ਆ ਉਹ ਕਹਿੰਦੇ ਵੀ ਸਾਡੇ ਆਓ ਸਾ ਨਾਲ ਸਾਡੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਕਰਕੇ ਅਸੀਂ ਧਰਨਾ ਲਾਇਆ ਹੈ ਕਿ ਪ੍ਰਸ਼ਾਸਨ ਦੇ ਕੰਨ ਖੋਲਣ ਜਿਹੜਾ ਸੁੱਤਾ ਪਿਆ ਕਿਉਂਕਿ ਪ੍ਰਸ਼ਾਸਨ ਦਾ ਤਾਂ ਕੋਈ ਦਖਲਅੰਦਾਜ਼ੀ ਨਹੀਂ ਰਹੇਗੀ ਆਮ ਪ੍ਰਾਈਵੇਟ ਲੋਕ ਇੱਥੇ ਦਖਲਅੰਦਾਜ਼ੀ ਕਰ ਰਹੇ ਆ ਹਰਾਸ਼ਮੈਂਟ ਕਰ ਰਹੇ ਆ ਜੀ ਮੇਰਾ ਨਾਮ ਅਮਨਦੀਪ ਕੋਹਰਾ ਮੈਂ ਨਰੇਗਾ ਦੀ ਮੇਟ ਆਈ ਮੈਂ ਹਾਜ਼ਰੀ ਲਾਉਣੀ ਆ ਇਹਨਾਂ ਦੀ ਤੇ ਸਾਨੂੰ ਭਵਿੰਦਰ ਸਿੰਘ ਤੇ ਕੁਲਵੀਰ ਸਿੰਘ ਬਹੁਤ ਜ਼ਿਆਦਾ ਤੰਗ ਕਰਦੇ ਨੇ ਜੀ ਕਦੇ ਕਹਿੰਦੇ ਨੇ ਪਤਾ ਨਹੀਂ ਕੀਚੜ ਵਾਲੇ ਨੇ ਇਹੋ ਕਹਿੰਦੇ ਨੇ ਸਾਨੂੰ ਤਾ ਉਹ ਕੀਤਾ ਹੋਇਆਗਾ ਵੀ ਅਸੀਂ ਦੋਨੇ ਜਾਣੇ ਇਹੋ ਕਰਦੇ ਆਂ ਪਿੰਡ ਤੇ ਆ ਦੇਖ ਰੇਖ ਕਰਦੇ ਆਂਗੇ ਤੇ ਸਾਨੂੰ ਬਹੁਤ ਤੰਗ ਕਰਿਆ ਸਰ ਕਦੇ ਕਹਿੰਦੇ ਨੇ ਵੀ ਹਾਜ਼ਰੀ ਤੈਨੂੰ ਨਹੀਂ ਲਾਉਣੀ ਅਸੀਂ ਨਮੀ ਰੱਖਾਂਗੇ ਵੀ ਜਿੰਨਾ ਚਿਰ ਮੇਰੇ ਸਾਧ ਇਹਨਾਂ ਪੂਰੇ ਨਹੀਂ ਹੋ ਰਹੀ ਉਹ ਦੂਜੀ ਮੀਟ ਕਿਵੇਂ ਰੱਖ ਸਕਦੇ ਨਹੀਂ ਤੁਹਾਡੀ ਵੀ ਕਿਤੇ ਡਿਊਟੀ ਹਾਈ ਮੈਸਰ ਹਾਈ ਮੈਂ ਪਿੰਡ ਚ ਹੀ ਹਾਜ਼ਰੀ ਲਾ ਰਹੀਆਂ ਜੀ ਨਰੇਗਾ ਵਰਕਰਾਂ ਦੀ ਤੇ ਉਹਨਾਂ ਦੀ ਮੈਨੂੰ ਹਾਜ਼ਰੀ ਲੱਗਣ ਦੇਰ ਹੈ ਕਹਿੰਦੇ ਤੇਰਾ 7 ਦਿਨ ਪੂਰਾ ਹੋ ਰਿਹਾ ਜੀ ਜੀ ਸਾਡੇ ਕਾਕੜੇ ਦੀ ਜਦੋਂ ਗ੍ਰਾਂਟ ਆਉਂਦੀ ਹੈਗੇ ਨਰੇਗਾ ਵਾਲਿਆਂ ਦੇ ਨਹੀਂ ਠੀਕ ਹੈ ਜੀ ਇਹਨਾਂ ਨੂੰ ਨਰੇਗਾ ਵਾਲਿਆਂ ਨੂੰ ਕਦੇ ਫਾਇਜ ਕੱਢ ਭੇਜ ਦਿੱਤਾ ਜਾਂਦਾ ਕਦੇ ਪੌਣੀਗੜ੍ਹ ਭੇਜ ਦਿੱਤਾ ਜਾਂਦਾ ਕਿ ਸਾਨੂੰ ਇਹ ਵੀ ਦੱਸਿਆ ਜਾਵੇ ਫੈਕਟਰੀ ਤੋਂ ਪੁੱਛਿਆ ਜਾਵੇ ਕਿ ਕਾਕੜੇ 'ਚ ਕੰਮ ਨਹੀਂ ਹੈਗਾ 10 ਬੁੜੀਆਂ ਫਾਇਜ ਕੱਢ ਲਾਤੀਆਂ 10 ਉਹ ਫੱਗੋ ਵਾਲੇ ਭੇਜਤੀਆਂ 10 ਇੱਧਰ ਹੋਰ ਭੇਜਤੀਆਂ ਜਗ੍ਹਾ-ਜਗ੍ਹਾ ਤੇ ਭੇਜ ਦਿੰਦੀ ਪਰ ਇੱਕ ਜਗ੍ਹਾ ਤਾਂ ਇਹਨਾਂ ਨੂੰ ਲਾਇਆ ਜਾਵੇ ਜਿੱਥੇ-ਜਿੱਥੇ ਇਹਨਾਂ ਦਾ ਕੰਮ ਚੱਲਦਾਗਾ ਉੱਥੇ-ਉੱਥੇ ਲਾਇਆ ਜਾਵੇ ਤਾਂ ਜਿਹੜਾ ਕੋਈ ਸਾਬਕਾ ਮੈਂਬਰ ਨਹੀਂ ਹੈਗਾ ਕੋਈ ਪੰਚਾਇਤ ਮੈਂਬਰ ਨਹੀਂ ਕੋਈ ਹੋਰ ਅਹੁਦਾ ਨਹੀਂ ਹੈਗਾ ਉਹ ਆਕੇ ਇਹਨਾਂ ਨੂੰ ਗਾਲੀਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਕਿ ਹਰਾਸ਼ਮੈਂਟ ਆ ਇਹ ਸਾਰੇ ਗਰੀਬ ਲੋਕ ਨੇ ਐਸਸੀ ਭਾਈ ਨਾਲ ਚਾਰੇ ਦਾ ਸੰਬੰਧ ਰੱਖਦੇ ਨੇ ਵੀਰ ਮੇਰਾ ਆ ਛੜਕਦੇ ਬੈਠੇ ਨੇ ਸਾਡਾ ਪ੍ਰਸ਼ਾਸਨ ਆ ਉਹ ਸੁੱਤਾ ਪਿਆ ਉਹਨੂੰ ਕੀ ਗੱਲ ਪਤਾ ਨਹੀਂ ਹੈਗਾ 2 ਘੰਟੇ ਤੋਂ ਵੱਧ ਸਮਾਂ ਹੋ ਗਿਆ ਜੇ ਕੋਈ ਇਹ ਕਿਸਾਨ ਯੂਨੀਅਨ ਦਾ ਧਰਨਾ ਹੁੰਦਾ ਜਾਂ ਕੋਈ ਹੋਰ ਚਾਹਨਾ ਹੁੰਦਾ ਤਾਂ ਪ੍ਰਸ਼ਾਸਨ ਭੱਜਿਆ ਫਿਰਦਾ ਪਰ ਅਸੀਂ ਫੇਰ ਵੀ ਜੇ ਕੋਈ ਐਂਬੂਲੈਂਸ ਆਉਂਦੀ ਹੈ ਤਾਂ ਅਸੀਂ ਉਹਨੂੰ ਨਿਗਾਰਿਆਂਗੇ ਧੰਨਵਾਦ ਵੀ ਜੀ ਸ਼ਕੁਰਸਾਬ ਆਏ ਨੇ ਗੱਲਬਾਤ ਕਰਨ ਲਈ ਆਹ ਫੈਕਟਰੀ ਤੋਂ ਪੁੱਛਿਆ ਜਾਵੇ ਵੀਰ ਮੇਰੇ ਇਹਨਾਂ ਨੂੰ ਫੈਜਕੜ ਕਿਵੇਂ ਭੇਜਿਆ ਜਾਂਦਾ ਠੀਕ ਹੈ ਕਿ ਨਹੀਂ ਹੋਰ ਜਗ੍ਹਾ ਕਿ ਭੇਜਿਆ ਜਾਂਦਾਗਾ ਕੀ ਕਾਕਰੇ ਚ ਕੰਮ ਮੁੱਕ ਗਿਆ ਟੋਬਿਆਂ ਦਾ ਕੰਮ ਪਿਆ ਸਕੂਲ ਦਾ ਕੰਮ ਪਿਆਗਾ ਸ਼ਮਸ਼ਾਨ ਘਾਟਾਂ ਦਾ ਕੰਮ ਪਿਆਗਾ ਕਿਉਂ ਹੀ ਕੰਮ ਨਹੀਂ ਹੈਗਾ ਰਸਤਿਆਂ ਦਾ ਕੰਮ ਸਾਰੀ ਪਿਆਗਾ ਠੀਕ ਹੈ ਕਿ ਨਹੀਂ ਮੈਂ ਤਾਂ ਕਹਾ ਵੀਰ ਮੇਰਾ ਮੇਰਾ ਨਾਮ ਪੂਜਾ ਰਾਣੀ ਹੈ ਮੈਂ ਨਰੇਗਾ ਵਰਕਰਾਂ ਦੀ ਹਾਜ਼ਰੀ ਲਾਉਣੀ ਹੈ ਮੈਂ ਉਹਨਾਂ ਨਾਲ ਕੰਮ ਕਰਦੀ ਆਂ ਸਾਨੂੰ ਇਹ ਕਰਕੇ ਜਿੱਥੇ ਸਾਨੂੰ ਪਿੰਡ ਦੇ ਬੰਦੇ ਕਹਿੰਦੇ ਨੇ ਅਸੀਂ ਉੱਥੇ ਉਹਨਾਂ ਨੂੰ ਕੰਮ ਤੇ ਭੇਜਦੇ ਆਂ ਲੇਬਰ ਨੂੰ ਅਸੀਂ ਉਹਨਾਂ ਦੀ ਕਾਰ ਕਰਦੇ ਸਾਨੂੰ ਕਿਹਾ ਜਾਂਦਾ ਵੀ ਬੀਜੇਪੀ ਵਾਲਿਆਂ ਦਾ ਵੀ ਉੱਥੇ ਜਾ ਕੇ ਆਪਣੇ ਜਿਹੜੇ ਮੂਰੇ ਬੰਦੇ ਰੱਖੇ ਹੋਏ ਨੇ ਵੀ ਇਹਨਾਂ ਨੂੰ ਨਰੇਗਾ ਵਾਲਿਆਂ ਨੂੰ ਉੱਥੇ ਚਾਰ ਬੰਦਿਆਂ ਨੂੰ ਦੋ ਬੰਦਿਆਂ ਨੂੰ ਭੇਜੋ ਸਾਨੂੰ ਭੇਜਣਾ ਪੈਂਦਾ ਜੀ ਸਾਨੂੰ ਉੱਪਰੋਂ ਆਰਡਰ ਆਉਂਦਾ ਨਾ ਅਸੀਂ ਤਾਂ ਕਰਕੇ ਭੇਜ ਦਿਆਂ ਜੀ ਅਸੀਂ ਆਪ ਦੀ ਮਰਜ਼ੀ ਨਾਲ ਬੰਦਾ ਕੋਈ ਨਹੀਂ ਭੇਜਦੇ ਜੀ ਧੰਨਵਾਦ ਜੀ ਆ ਭਪਿੰਦਰ ਸਿੰਘ ਕਾਕੜਾ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਜੀ ਭਪਿੰਦਰ ਜੀ ਅੱਜ ਕਾਕੜਾ ਦੇ ਵਿੱਚ ਤਾਂ ਨਾ ਫਰਕ ਸ਼ੁਰੂ ਕੀਤਾ ਕਿ ਇਹਨਾਂ ਨੇ ਦੇਖਾ ਦੇਖਾ ਦੇ ਵਿੱਚ ਜਿਹੜੇ ਵਰਕਰਾਂ ਵੱਲੋਂ ਤੇ ਤੁਹਾਡੇ ਤੇ ਦੋਸ਼ ਲਗਾਏ ਜਾ ਰਹੇ ਨੇ हां जी भाई देखया मैं उस टाइम ਕੰਮ ਸੇ ਕੰਮ ਤੇ ਸੀਗਾ ਜਦੋਂ ਉੱਥੇ ਕਾਕੜੇ ਧਰਨਾ ਲੱਗਿਆ ਤਾਂ ਨਰੇਗਾ ਕਰਮਚਾਰੀਆਂ ਦੇ ਮੈਨੂੰ ਫੋਨ ਆਇਆ ਵੀ ਐ ਕਰਕੇ ਇੱਕ ਮੇਡ ਐ ਵੀ ਉਹ ਸਾਨੂੰ ਕਹਿ ਰਹੀ ਐ ਵੀ ਆਪਾਂ ਧਰਨਾ ਲਾਉਣਾ ਮੈਂ ਕਿਹਾ ਵੀ ਕਿਹੜੀ ਮੇਡ ਐ ਕਹਿੰਦੇ ਅਮਨ ਸਾਰਿਆਂ ਨੂੰ ਕਹਿ ਕੇ ਗਈ ਐ ਵੀ ਸਾਨੂੰ ਹਾਜ਼ਰੀਆਂ ਲਾਣੋਂ ਰੋਕ ਰਹੇ ਨੇ ਜਦਕਿ ਮੈਂ ਸਵੇਰੇ ਖੁਦ ਅਮਨ ਨੂੰ ਫੋਨ ਕਰਕੇ ਕਿਹਾ ਕੱਲ ਵੀ ਮੈਂ ਆਪਦੇ ਨਾਲ ਲੈ ਕੇ ਗਿਆ ਮੈਂ ਕਿਹਾ ਤੂੰ ਇਹਨਾਂ ਦੀ ਹਾਜ਼ਰੀਆਂ ਲਾ ਸਾਨੂੰ ਮੈਨੂੰ ਉਹ 15 ਦਿਨ ਹੋ ਗਏ ਕਹਿੰਦੀ ਇਹਨੂੰ ਕਹਿੰਦੇ ਨੂੰ ਜੀ ਵੀ ਮੈਂ ਛੁੱਟੀ ਤੇ ਆ ਹਾਜ਼ਰੀਆਂ ਸਵੇਰੇ ਵੀ ਲਾ ਕੇ ਜਾਂਦੀ ਆ ਦੁਪਹਿਰੇ ਵੀ ਲਾ ਕੇ ਜਾਂਦੀ ਆ ਮਸਟਰੌਲ ਕਢਾਈ ਜਾਂਦੀ ਆ ਜੀ ਚਲੋ ਮਾਹ ਕੰਮ ਚੱਲਦਾ ਚਾਹੀਦਾ ਆ ਪੰਨ ਤਾਂ ਅਸੀਂ ਨਰੇਗਾ ਕਰਮਚਾਰੀਆਂ ਨੂੰ 100 ਦਿਨ ਦੇਣਾ ਸਰਕਾਰ ਨੇ ਜੋ ਸਾਨੂੰ ਹੁਕਮ ਦਿੱਤੇ ਨੇ ਜੀ ਬਹੁਤ ਵਧੀਆ ਕੰਮ ਚੱਲ ਰਿਹਾ ਅਸੀਂ 1.5 ਸਾਲ ਦੀ ਮੀਟ ਲੱਗੀ ਹੋਈ ਆ ਜੀ ਇਹ ਤਾਂ ਇਹਦੇ ਨਾਲ ਇੱਕ ਪੂਰੀ ਪੂਜਾ ਗਈ ਉਹਨੇ ਸਾਨੂੰ ਕਿਹਾ ਵੀ ਵੀਰੇ ਮੇਰੇ 90 ਦਿਨ ਹੋ ਗਏ 7 ਕੁ ਦਿਨ ਰਹਿੰਦੇ ਆ 7-8 ਦਿਨ ਵੀ ਤੁਸੀਂ ਆਪਦੇ ਮੇਡ ਜਿਹੜੀ ਹੋਰ ਲਾਣੀਆਂ ਨੇ ਉਹ ला ਸਕਦੇ ਹੋ ਚਲੋ ਅਸੀਂ ਇਹਨੂੰ ਵੀ ਪੁੱਛਿਆ ਇਹ ਕਹਿੰਦੀ ਕਹਿੰਦੀ ਮੈਂ ਤਾਂ ਛੁੱਟੀ ਤੇ ਆ 15 ਦਿਨ ਹੋ ਗਏ ਸਵੇਰੇ ਆਉਂਦੀ ਆ ਹਾਜ਼ਰੀ ਲਾ ਕੇ ਚਲੀ ਜਾਂਦੀ ਆ ਦੁਪਹਿਰੇ ਆਉਂਦੀ ਆ ਹਾਜ਼ਰੀ ਲਾ ਕੇ ਚਲੀ ਜਾਂਦੀ ਆ ਤਾਂ ਅਸੀਂ ਇਹਨੂੰ ਕਿਹਾ ਵੀ ਭਾਈ ਜੇ ਤੈਨੂੰ ਕੰਮ ਹੈ ਉਥੇ ਨਰੇਗਾ ਕਰਮਚਾਰੀਆਂ ਦੇ ਉੱਤੇ ਜਿਹੜੇ ਮੇਡ ਐ ਉਹ ਹਰ ਟਾਈਮ ਉਹਨਾਂ ਦੇ ਨਾਲ ਚਾਹੀਦੀ ਆ ਤਾਂ ਇਹਨੇ ਕੋਈ ਸਾਡੀ ਉਹ ਨਿਕਰੀ ਹੈਗੀ ਕਹਿੰਦੀ ਮੈਨੂੰ ਹਟਾਉਣ ਵਾਲੇ ਤੁਸੀਂ ਕੌਣ ਹੋ ਅਸੀਂ ਕਹੇ ਜੀ ਅਸੀਂ ਸਾਰਿਆਂ ਨੂੰ ਰੋਜ਼ਗਾਰ ਦੇਣਾ ਜੋ ਸਰਕਾਰ ਨੇ ਕਿਹਾ 100 ਦਿਨ ਦਾ ਕਹਿੰਦੀ ਮੈਂ ਤਾਂ ਨਹੀਂ ਹਟਦੀ ਹੈਗੀ ਚਲੋ ਅਸੀਂ ਕਿਹਾ ਕੋਈ ਗੱਲ ਨਹੀਂ ਤੁਹਾਡਾ 100 ਦਿਨ ਪੂਰਾ ਹੋ ਜਾਂਦੋ ਇਹਨਾਂ ਨੇ ਕੱਲ ਇਹਨਾਂ ਦੇ ਦਿਨ ਪੂਰੇ ਹੋ ਜਾਣੇ ਨੇਗੇ ਜੀ ਇਹਨਾਂ ਨੇ ਕੱਲ ਐਤਵਾਰ ਵਾਲੇ ਦਿਨ ਰਾਤ ਨੂੰ 7 ਵਜੇ ਮਸਟੋਲ ਕਢਾਇਆ ਅਸੀਂ ਪੁੱਛਿਆ ਵੀ ਮਸਟੋਲ ਐਤਵਾਰ ਵਾਲੇ ਦਿਨ ਤਾਂ ਨਿਕੜਦਾ ਹੀ ਨਹੀਂ ਤੁਸੀਂ ਮਸਟੋਲ ਕਿਵੇਂ ਕਢਾ ਲਿਆ ਤਾਂ ਇਹ ਬੋਲਦੀ ਹੈ ਵੀ ਸਾਨੂੰ ਏਪੀਓ ਸਰ ਨੇ ਮਸਟੋਲ ਕੱਢ ਕੇ ਦਿੱਤਾ ਤਾਂ ਮੈਂ ਉਹਨਾਂ ਨੂੰ ਉਹਨਾਂ ਨਾਲ ਵੀ ਗੱਲ ਕਰੀ ਉਹ ਕਹਿੰਦੇ ਕਹਿੰਦੇ ਵੀ ਅਸੀਂ ਤਾਂ ਕੋਈ ਮਸਟੋਲ ਕੱਢਿਆ ਨਹੀਂਗਾ ਤੇ ਚਲੋ ਇਹਨਾਂ ਨੇ ਕਢਾ ਲਿਆ ਵੀ ਮੈਡਮ ਨੇ ਕੜਤਾ ਹੁਣਾ ਵੀ ਚਲੋ ਅਸੀਂ ਕੱਲ ਨੂੰ ਪਤਾ ਕਰਕੇ ਤੁਹਾਨੂੰ ਉਹ ਕਰਦੇ ਆ ਤਾਂ ਅੱਜ ਸਵੇਰੇ ਜਦੋਂ ਇਹਦੇ ਨਾਲ ਮੇਰੀ ਗੱਲ ਹੋਈ ਮੈਂ ਕਿਹਾ ਤੁਸੀਂ ਜਿਹੜੇ 4 ਇੱਕ ਹਫ਼ਤੇ ਦੇ ਵਿੱਚ 5 ਮਸਟਰੋਲ ਕਢਾਏ ਜੀ ਜਦਕਿ ਸਾਨੂੰ 2 ਮਸਟਰੋਲ ਕਢਾ ਸਕਦੇ ਆ 2 ਸਾਢੇ ਲਵੇ ਨਰੇਗਾ ਕਰਮਚਾਰੀ ਨੂੰ 4 ਥਾਂ ਤੇ ਕੰਮ ਚੱਲਦਾ ਹੈ ਜੀ ਚਲੋ ਅਸੀਂ ਕਿਹਾ ਵੀ ਕੰਮ ਮਿਲ ਰਿਹਾ ਚੱਲੀ ਜਾਂਦੋ ਤਾਂ ਇਹਨੇ ਜਾ ਕੇ ਉੱਥੇ ਅੱਜ ਜਿਹੜਾ ਹੰਗਾਮਾ ਕਰਿਆ ਅਸੀਂ ਜਿਹੜਾ ਇਹਨੇ ਰਾਤ ਨੂੰ ਮਸਟਰੋਲ ਕਢਾਇਆ ਅਸੀਂ ਕਿਹਾ ਵੀ ਤੂੰ ਅੱਜ ਇਹਨਾਂ ਨੂੰ ਸਨੇਹਾ ਨਾਲ ਲਾਈ ਸਵੇਰੇ ਸਨੇਹਾ ਲਾ ਦੀਆਂ ਆ ਇੱਕ ਮਸਟਰੋਲ ਪੂਰਾ ਹੋ ਜਾ ਤੂੰ ਉੱਥੇ ਲਾ ਦੀ ਤਾਂ ਇਹਨੇ ਉਹ 20 ਜਣਿਆਂ ਨੂੰ ਇਕੱਠੇ ਕਰਕੇ ਕੁਝ ਸਾਡੇ ਪਿੰਡ ਦੇ ਆਪਦੇ ਆਪ ਨੂੰ بڑے ਚੇਅਰਮੈਨੀਆਂ ਤਹਾਉਂਦ ਨੇ ਅਸੀਂ ਆਏ ਸੀ ਫਲਾਣਾ ਸੀ ਉਹਨਾਂ ਨੇ ਇਹ ਗੱਲਾਂ ਦਾ ਸਾਰਿਆਂ ਦਾ ਫਾਇਦਾ ਇਹਨਾਂ ਦਾ ਚੱਕ ਕੇ ਇਹਨਾਂ ਨੂੰ ਇੱਕ رائے ਦਿੱਤੀ ਵੀ ਤੁਸੀਂ ਜਾ ਕੇ ਛੜਕਦੇ ਧਰਨਾ ਲਾ ਲਓ ਅਸੀਂ ਤੁਹਾਡੇ ਨਾਲ ਨਾਲ ਖੁਦ ਆ ਕੇ ਬਹਿ ਗਏ ਜਦ ਕਿ ਹਰ ਟਾਈਮ ਸਾਨੂੰ ਆ ਕੋਸ਼ ਦੇ ਰਹਿੰਦੇ ਨੇ ਅੰਦਰੋਂ ਗਤੀ ਕਿਉਂਕਿ ਤੁਸੀਂ ਪਿੰਡ ਕਾਕੜੇ ਦੇ ਵਿੱਚ ਕੰਮ ਜਾ ਕੇ ਦੇਖ ਲਓ ਵੀ ਜੋ ਵੀ ਸਾਡੇ ਐਮਐਲਏ ਸਾਹਿਬ ਸਾਡੀ ਭੈਣ ਨਰਿੰਦਰ ਕੌਰ ਭਰਾਜ ਨੇ ਸਾਡੀ ਡਿਊਟੀ ਲਈ ਹੈ ਤਾਂ ਉਹ ਖੁਦ ਵੀ ਆ ਕੇ ਦੇਖ ਲੈਣ ਜਾਂ ਤੁਸੀਂ ਵੀ ਖੁਦ ਜਾ ਕੇ ਦੇਖ ਲਓ ਪਿੰਡ ਦੇ ਆਲੇ-ਦਾਲੇ ਬਿਲਕੁਲ ਸਾਰੇ ਪਾਸੇ ਸਫਾਈ ਆ ਕੁਛ ਇਹਨਾਂ ਦੇ ਅੰਦਰ ਇਹ ਜਲਣਾ ਵੀ ਸਾਨੂੰ ਪੁੱਛਿਆ ਨਹੀਂ ਜਾਂਦਾ ਸਾਨੂੰ ਕਿਹਾ ਨਹੀਂ ਜਾਂਦਾ ਸਾਡੀ ਜ਼ਿੰਮੇਵਾਰੀ ਆ ਪਿੰਡ ਨੂੰ ਸਾਫ਼ ਰੱਖਣਾ ਸਾਡਾ ਕੰਮ ਆ ਨਰੇਗਾ ਨੂੰ ਕੰਮ ਦੇਣਾ ਜੀ ਜਦੋਂ ਸਾਹ ਹਾਂਜੀ ਇੱਕ ਹੋਰ ਸਵਾਲ ਜਿਹੜਾ ਉਠਿਆ ਉਹ ਕਹਿੰਦੇ ਵੀ ਨਾ ਪੰਚ ਨੇ ਨਾ ਸਰਪੰਚ ਨੇ ਤੇ ਆ ਕੇ ਦਸਮਾਣ ਅੰਦਾਜ਼ੀ ਕਰਦੇ ਨੇ ਤੁਹਾਡੇ ਕੋਲ ਮਤਲਬ ਕਿ ਇਹਦੀ ਕੀ ਪਾਵਰ ਹੈ ਵੀ ਤੁਸੀਂ ਹੂੰ ਮੇਰੇ ਕੋਲੇ ਜੀ ਆਮ ਆਦਮੀ ਪਾਰਟੀ ਵੱਲੋਂ ਬਲਾਕ ਪ੍ਰਧਾਨਾ ਜੀ ਮੇਰੇ ਲਵੇ ਇਸ ਟਾਈਮ 8 ਪਿੰਡ ਨੇ ਜੀ ਕਾਕੜਾ ਦਿਆਲਪੁਰਾ ਜੋਲੀਆਂ ਪੰਨਵਾ ਬਾਗਟੜੀ ਬਾਕਟੜਾ ਅੱਠ ਪਿੰਡ ਨੇ ਅੱਠ ਪਿੰਡਾਂ ਦੀ ਜ਼ਿੰਮੇਵਾਰੀ ਮੈਨੂੰ ਪਾਰਟੀ ਨੇ ਦਿੱਤੀ ਹੈ ਜਿਹੜੀ ਮੈਂ ਖੂਬ ਨਿਭਾ ਨਿਭਾ ਰਿਹਾ ਆ ਆ ਤੁਹਾਡੇ ਸਾਹਮਣੇ ਮੇਰੇ ਨਾਲ ਜੌਲੀਆਂ ਤੋਂ ਅਸੀਂ 77 ਲਾਇਆ ਹੈ ਮੁੰਡਾ ਇਹਦਾ ਕੰਮ ਸੀ ਉਹ ਕਰਵਾ ਕੇ ਲਿਆਇਆ ਜਦ ਕਿ ਇਹਨਾਂ ਨੂੰ ਵੀ ਇਹੀ ਕਿਹਾ ਵੀ ਸਾਰਿਆਂ ਨੂੰ ਆਪਾਂ ਰੋਜ਼ਗਾਰ ਦੇਣਾ ਯਾਰ ਆਪਾਂ ਇੱਕ ਨੂੰ ਜਿਵੇਂ ਇਹਨਾਂ ਨੇ ਕਾਲੀ ਕਾਂਗਰਸੀਆਂ ਨੇ ਰੱਖਿਆ ਹੋਇਆ ਸੀਗਾ ਵੀ ਉਸ ਤਰ੍ਹਾਂ ਆਪਾਂ ਇੱਕ ਮੇਡ ਨਹੀਂ ਰੱਖਣੀ ਅਸੀਂ 100 ਦਿਨਾਂ ਬਾਅਦ ਮੇਡ ਬਦਲ ਲਈ ਬਦਲ ਲਈ ਜੀ ਤੁਹਾਨੂੰ ਇੱਕ ਦੋ ਥੋੜਾ ਕਿ ਕੱਕਰੇ ਦੇ ਵਰਕਰ ਨੇ ਉਹ ਅਲੱਗ-ਅਲੱਗ ਪਿੰਡਾਂ 'ਚ ਭੇਜ ਦਿੱਤੇ ਜਾਂਦੇ ਨੇ ਉਹਦੇ ਬਾਰੇ ਕੀ ਜਣਾ ਤਸਰ ਨਹੀਂ ਇਹ ਇਹ ਸਰਕਾਰ ਵੱਲੋਂ ਸਾਰੇ ਜਿਹੜੇ ਸੂਏ ਚਲਾਏ ਗਏ ਨੇ ਸਰਦਾਰ ਭਗਤ ਸਿੰਘ ਮਾਨ ਵੱਲੋਂ ਜਿਹੜੇ ਸੂਏ ਬਣੇ ਨੇ ਨਵੇਂ ਉਹਨਾਂ ਦੀ ਹੱਦ ਹੁੰਦੀ ਹੈ ਵੀ ਜਿੱਥੇ ਵੀ ਨਰੇਗਾ ਕਰਮਚਾਰੀ ਨੇ ਉਹਨਾਂ ਨੂੰ ਸਾਫ਼ ਕਰਨਾ ਉਹ ਜਿਵੇਂ ਸਾਡੇ ਹੁਣ ਫੱਗੂ ਵਾਲੇ ਵਾਲਾ ਸੂਆ ਪੈਂਦਾ ਜੀ ਸਾਨੂੰ ਦਿਆਲਪੁਰੇ ਵਾਲਾ ਸੂਆ ਪੈਂਦਾ ਜੇ ਸਾਡੀ ਨਰੇਗਾ ਲਵੇ ਕੰਮ ਨਹੀਂ ਹੈ ਤਾਂ ਅਸੀਂ ਉਹ ਸੂਏ ਦਾ ਮਸਟਾਲ ਕਢਾ ਕੇ ਦੇ ਦਿੰਦੇ ਆ ਉੱਥੇ ਉਹਨਾਂ ਨੂੰ ਕੰਮ ਮਿਲ ਜਾਂਦਾ ਜਿਵੇਂ ਹੁਣ ਸਾਡੇ ਟੋਬੇ ਨੇ ਜਾਂ ਸਿਵੇ ਨੇ ਜਾਂ ਸੜਕਾਂ ਦਾ ਕੰਮ ਹੈ ਜਦੋਂ ਉਧਰ ਕੰਮ ਖਤਮ ਹੋਣ ਵਾਲਾ ਹੁੰਦਾ ਤਾਂ ਅਸੀਂ ਫਿਰ ਸੂਏ ਤੇ ਕੰਮ ਦੇ ਦਿੰਦੇ ਆ ਉੱਥੇ ਅਸੀਂ 50 ਦਾ ਕਢਾ ਦਈਏ 100 ਦਾ ਕਢਾ ਦਈਏ ਤਾਂ ਕਰਕੇ ਉਹ ਸੂਆਂ ਤੇ ਭੇਜਿਆ ਜਾਂਦਾ ਉੱਥੇ ਵੀ ਸਾਰੇ ਖੁਸ਼ ਨੇ ਬਸ ਇਹ ਤੰਗ ਕਰ ਦਿੰਦੇ ਤਾਂ ਮੇਡ ਜਦੋਂ ਇਹ ਇੱਕ ਇੱਕ ਜਾਨੀ ਦੀ ਹਾਜ਼ਰੀ ਤਾਂ ਲਗਾਤਾਰ ਦੋ ਦੋ ਮਸਟਰੋਲਾਂ ਦੇ ਵਿੱਚ ਪੈ ਜਾਂਦੀ ਹੈ ਮੈਨੂੰ ਤਾਂ ਰੋਜ਼ ਕੰਮ ਮਿਲ ਰਿਹਾ ਮੇਰੇ ਨਾਲ ਤੇਨੂੰ 15 ਦਿਨ ਵੀ ਨਹੀਂ ਕੰਮ ਮਿਲ ਰਿਹਾ ਇੱਕ ਜਣੇ ਦੀਆਂ ਹਾਜ਼ਰੀਆਂ 10 ਨੇ ਇੱਕ ਜਣੇ ਦੀਆਂ 35 ਨੇ ਜੀ ਅੱਛਾ ਪਰਲਾਂ ਜਿਹੋ ਜਿਨ੍ਹਾਂ ਦੇ 100 ਦਿਨ ਪੂਰੇ ਹੋ ਗਏ ਉਹਨਾਂ ਦੀ ਛੁੱਟੀ ਹੋਊਗੀ ਉਹਨਾਂ ਦੀ ਜੀ ਆਟੋਮੈਟਿਕਲੀ ਸਾਰਿਆਂ ਦਾ 100 ਦਿਨ ਸਰਕਾਰ ਵੱਲੋਂ ਹੈ ਜੀ ਇਹਦੇ ਵਿੱਚ ਅਸੀਂ ਕਿਸੇ ਮੇਡ ਨੂੰ ਹਟਾ ਨਹੀਂ ਸਕਦੇ ਕਿਸੇ ਨੂੰ ਲਾ ਨਹੀਂ ਸਕਦੇ ਸਾਨੂੰ ਤਾਂ ਜਦੋਂ ਪਤਾ ਲੱਗਿਆ ਵੀ ਇਹਦਾ 100 ਦਿਨ ਹੋ ਗਿਆ ਪੂਰਾ ਅਸੀਂ ਤਾਂ ਜਿਹੜੀ ਕੁੜੀ ਗਰੀਬ ਘਰ ਦੀ ਐ ਜਾਂ ਕੋਈ ਵਿਧਵਾ ਜਾਂ ਕੋਈ ਅੰਗਹੀਨ ਐ ਅਸੀਂ ਉਹਨਾਂ ਨੂੰ 100 ਦਿਨ ਲਵਾਣਾ ਜਿਹੜਾ ਉਹ ਬਹਿ ਕੇ ਵਿਚਾਰੇ ਹਾਜ਼ਰੀ ਤੇ ਆਪਦਾ ਰੋਜ਼ਗਾਰ ਕਮਾ ਸਕਾਂ ਪਰ ਇਹ 1.5 ਸਾਲ ਹੋ ਗਿਆ ਇਹ ਕਹਿੰਦੀ ਤੁਸੀਂ ਹਟਾਉਣ ਵਾਲੇ ਕੌਣ ਹੋ ਮੈਨੂੰ ਸਾਡਾ ਕੋਈ ਇਹਦੇ ਨਾਲ ਕੋਈ ਨਿੱਜੀ ਕੋਈ ਉਹ ਨਹੀਂ ਕੱਲ ਮੇਰੇ ਨਾਲ ਗਈ ਆ ਹਾਜ਼ਰੀਆਂ ਲਵਾ ਕੇ ਆਈ ਆ ਬਹੁਤ ਵਧੀਆ ਕੰਮ ਕਰਿਆ ਪਰ ਇਹਨੇ ਆ ਜਿਹੜਾ ਅੱਜ ਧਰਨਾ ਲਵਾਇਆ ਇੱਥੇ ਬਿਲਕੁਲ ਸਾਡੀਆਂ ਨਜ਼ਰਾਂ ਚੋਂ ਅੱਗੇ ਤੋਂ ਆਉਣ ਜੋਗੀ ਨਹੀਂ ਰਹੀ ਜੀ ਤੁਹਾਨੂੰ ਲੱਗਦਾ ਕਿ ਸਰਕਾਰ ਦੀ ਬਦਨਾਮੀ ਜਿਹੜੀ ਇਹ ਸਰਕਾਰ ਦੀ ਬਦਨਾਮੀ ਤਾਂ ਸਾਡੇ ਕੁਝ ਵਰਕਰ ਨੇ ਜਿਹੜੇ ਕਦੇ ਧੱਕੇ ਇੱਧਰ ਖਾ ਰਹੇ ਨੇ ਕਦੇ ਧੱਕੇ ਉੱਧਰ ਖਾ ਰਹੇ ਨੇ ਕਦੇ ਕਾਲੀਆਂ ਚ ਕਦੇ ਕਾਂਗਰਸੀਆਂ ਚ ਕਦੇ ਆਮ ਉਹ ਜਿਹੜੀ ਕਾਲੀਆਂ ਚ ਧੱਕਾ ਆਮ ਆਦਮੀ ਪਾਰਟੀ ਚ ਉਹ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ ਇਹ ਉਹੀ ਚ ਉਧਰਾਂ ਭਾਲਦੇ ਨੇ ਜਿਹੜੀਆਂ ਕਾਲੀਆਂ ਚ ਕਰਦੇ ਆਏ ਨੇ ਜਿਹੜੇ ਕਾਂਗਰਸ ਚ ਕਰਦੇ ਆਏ ਨੇ ਹੁਣ ਆਮ ਆਦਮੀ ਪਾਰਟੀ ਇੱਕ ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲਿਆ ਰਹੀ ਆ ਉਹ ਆਪਦੇ ਪਿਆਰ ਨਾਲ ਲੋਕਾਂ ਤੋਂ ਕੰਮ ਕਰਵਾ ਰਹੇ ਨੇ ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਹੋ ਸਾਰੇ ਭਵਾਨੀਗੜ੍ਹ ਦੇ ਬਲਾਕ ਦੇ ਵਿੱਚ ਮੇਰੇ ਬਾਰੇ ਪੁੱਛ ਲਿਓ ਵੀ ਅੱਜ ਤੱਕ ਮੈਂ ਕਿਸੇ ਨੂੰ ਮਾੜਾ ਜਾਂ ਚੰਗਾ ਬੋਲਿਆ ਵਾਂ ਉਹ ਤਾਂ ਫੇਰ ਮੇਰੇ ਪਿੰਡ ਦਾ ਇੱਕ ਨਰੇਗਾ ਪਰਿਵਾਰ ਹੈ ਜਿਹਨੂੰ ਮੈਂ ਪਰਿਵਾਰ ਵਾਂਗੂ ਚਲਾ ਰਿਹਾ ਪਰ ਉਹਦੇ ਵਿੱਚ ਕੁਝ ਸੈਕਟਰੀਏ ਇੱਕ ਸਾਡੇ ਪਿੰਡ ਤੋਂ ਬਦਲਿਆ ਕੋ ਮੈਨੂੰ ਪਤਾ ਲੱਗ ਰਿਹਾ ਵੀ ਉਹਦੀ ਥੋੜੀ ਜਿਹੀ ਵਿੱਚ ਦਖਲਅੰਦਾਜ਼ੀ ਦਿੱਤੀ ਗਈ ਆ ਇਹ ਜਿਹੜਾ ਧਰਨਾ ਲਵਾਇਆ ਗਿਆ ਉਹਦੀ رائے ਲੈ ਕੇ ਵੀ ਤੁਸੀਂ ਐ ਧਰਨਾ ਲਾ ਲਓ ਫਿਰ ਤੁਹਾਨੂੰ ਹੋਰ ਦਿਨ ਮਿਲ ਜਾਣਗੇ ਪਰੇ ਸਪਸ਼ਟ ਹੈ ਜੀ 100 ਦਿਨ ਤੋਂ ਬਾਅਦ ਅਸੀਂ ਕਿਸੇ ਵੀ ਪਿੰਡ ਦੇ ਵਿੱਚ ਜਿਹੜੇ ਮੇਰੇ 8 ਪਿੰਡ ਪੈਂਦੇ ਨੇ ਅਸੀਂ 100 ਦਿਨ ਤੋਂ ਵੱਧ ਕਿਸੇ ਨੂੰ ਕੰਮ ਨਹੀਂ ਦੇਣਾ ਜਿਹੜੇ ਹਰ ਵਾਰ ਅਸੀਂ ਨਵੇਂ ਰੱਖਾਂਗੇ ਇੱਕ ਤਾਂ ਸਾਰਿਆਂ ਨੂੰ ਉਹ ਇੱਕਸਾਰ ਸਮਝਣਗੇ ਨਹੀਂ ਇਹ ਜਿਹੜੀਆਂ ਇਹਨਾਂ ਦੀ ਜਿਆਦੇ ਜੀ ਜੀ ਕਰਦੀਆਂ ਨੇ ਇਹਨਾਂ ਨੂੰ ਉਹਨਾਂ ਨੂੰ ਲਗਾਤਾਰ ਹਫ਼ਤੇ ਪੈਂਦੇ ਨੇ ਉਹ ਨਾ ਵੀ ਆਉਣ ਤਾਂ ਵੀ ਉਹਨਾਂ ਦੀ ਹਾਜ਼ਰੀ ਲੱਗਦੀ ਹੈ ਅਸੀਂ ਹੁਣ ਇਹਦਾ ਰਿਕਾਰਡ ਵੀ ਕਢਾਵਾਂਗੇ ਇਹਨੂੰ ਕਹਿ ਤਾਂ ਵੀ ਅਸੀਂ ਤੇਰੇ ਸਾਹਮਣੇ ਧਰਾਂਗੇ ਵੀ ਇਹਨਾਂ ਦੇ ਹਾਜ਼ਰੀ ਡਬਲ ਕਿਵੇਂ ਤੇ ਸੋ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਨਿਰੇਗਾ ਕਰਮਚਾਰੀ ਸਾਡੇ ਨਾਲ ਨੇ ਪੜਕਾਨ ਵਾਲੇ ਤਾਂ ਇਹ ਦੂਜੀਆਂ ਸਰਕਾਰਾਂ ਨੂੰ ਹੁਣ ਥੋੜਾ ਜਿਹਾ ਜਲਨ ਹੋਣੀ ਹੈ ਕਿਉਂਕਿ ਕੱਪ ਬਹੁਤ ਵਧੀਆ ਹੋ ਰਹੇ ਨੇ ਪਿੰਡਾਂ ਦੇ ਵਿੱਚ ਸਾਡੀ ਭੈ ਨਰਿੰਦਰ ਕੌਰ ਭਰਾ ਜੀ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਜ਼ਿੰਮੇਵਾਰੀ ਲਈ ਹੈ ਸਾਡੇ ਤੇ ਵਿਸ਼ਵਾਸ ਹੈ ਕਿਸੇ ਦਾ ਵੀ ਕਿਸੇ ਵੀ ਵਿਭਾਗ ਦੇ ਵਿੱਚ ਅੱਜ ਤੱਕ 1 ਰੁਪਿਆ ਨਹੀਂ ਲੱਗਣ ਦਿੱਤਾ ਕਈ ਕੇਸ ਨੇ ਜਿਹੜੇ ਮੈਂ ਘਰੇ ਬੈਠ ਕੇ ਨਵੇੜੇ ਨੇ ਥਾਣੇ ਤੱਕ ਨਹੀਂ ਆਉਂਦੇ ਦਿੱਤੇ ਮੇਰੇ ਕੋਲ ਕਿ ਪਹੁੰਚੀ ਮੇਰੇ ਗਵਰਕਰ ਨੂੰ ਦੱਸਣ ਲੱਗਾ ਕਿ ਉਹਨਾਂ ਨੇ ਇਹ ਮੰਗਾਂ ਸੁਣੀ ਨਹੀਂ ਕਿ ਅਸੀਂ ਕੰਮ ਕਿੱਲੇ ਚੋਂ ਉਹਨਾਂ ਦੀਆਂ ਮੰਗਾਂ ਸੁਣ ਲਈਆਂ ਨੇ ਜੋ ਵੀ ਉਹਨਾਂ ਦੀਆਂ ਮੰਗਾਂ ਜਾਇਜ਼ ਨੇ ਉਹਨਾਂ ਦੀਆਂ ਮੰਗਾਂ ਸਾਰੀਆਂ ਮੰਨ ਲਈਆਂ ਗਈਆਂ ਨੇ ਜੀ ਤੇ ਕੰਮ ਤੇ ਹੁਣ ਲਗਾ ਰਿਹਾ ਪਿੰਡ ਦੇ ਵਿੱਚੋਂ ਕੋਈ ਵੀ ਦਖਲਅੰਦਾਜ਼ੀ ਨਹੀਂ ਹੋਏਗੀ ਮੇਰੇ ਗਵਰਕਰਾਂ ਨਾਲ ਕਿਹਦਾ ਲੱਗਦਾ ਕਿਸਾਨ ਨਗਰਿਕੀ ਕਿ ਬਹੁਤ ਸਾਨੂੰ ਖੱਜਲ-ਖੁਆਰ ਕੀਤਾ ਜਾਂਦਾ ਸੜੀ ਟੁੱਟੀ ਟੁੱਟੇ ਲਗਾਈ ਜਾਂਦੀ ਸਰ ਕਿਹੜਾ ਲੱਗਦਾ ਪੋਤਾ ਜੀ ਜੋ ਪਿੰਡ ਦਾ ਕੰਮ ਹੈ ਉਹ ਪਿੰਡ ਦੀ ਹੱਦ ਦੇ ਵਿੱਚ ਹੀ ਕੰਮ ਕਰਵਾ ਰਹੇ ਆ ਬਾਹਰ ਅਸੀਂ ਕੋਈ ਕੰਮ ਨਹੀਂ ਕਰਵਾ ਰਹੇ ਆ ਜੀ ਕੁਮਾਰ ਵੀ ਹੋ ਰਿਹਾ ਜੀ ਹੁਣ ਸਹਿਮਤੀ ਬਣ ਗਈ ਇਹਨਾਂ ਨਾਲ ਹਾਂਜੀ ਹੁਣ ਬਿਲਕੁਲ ਸਹਿਮਤੀ ਬਣ ਗਈ ਪਿੰਡ ਦੇ ਵਿੱਚੋਂ ਕੋਈ ਦਖਲਅੰਦਾਜ਼ੀ ਕਰ ਰਹੇ ਸੀਗੇ ਉਹ ਉਹਨਾਂ ਦਾ ਕੋਈ ਸਰਕਾਰ ਨਾਲ ਵੀ ਲੈਣਾ ਦੇਣਾ ਨਹੀਂ ਹੈਗਾ ਤੇ ਮੌਕੇ ਤੇ ਦੇਖ ਲਿਆ ਜੀ ਸਾਡੇ ਅਫਸਰਾਂ ਦਾ ਸਾਨੂੰ ਫੋਨ ਆ ਗਿਆ ਹੱਲ ਹੋ ਗਿਆ ਹੁਣ ਤਾਂ ਨੱਚ ਗਾ ਰਹੇ ਆ ਜੀ